ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਸੱਜਣੋ, ਅੱਜ ਫੇਰ ਵੀਡੀਓ ਸੇਲ ਵਾਸਤੇ ਆ। ਜੇ ਕਿਸੇ ਨੇ ਕੋਈ ਚੰਗੇ ਨਗੀਨਿਆਂ ਦੀ ਕੋਈ ਭਾਲ ਦੇ ਵਿੱਚ ਹੈਗਾ, ਮੰਡੀਆਂ ਦੇ ਉੱਤੇ ਨਹੀਂ ਖੱਜਲ ਖਵਾਰ ਹੋਣਾ ਚਾਹੁੰਦਾ, ਇੱਕ ਕਿੱਲੇ ਤੋਂ ਹੀ ਲੈਣਾ ਚਾਹੁੰਦਾ। ਕਿੱਲੇ ਤੋਂ ਮੈਂ ਕਾਫੀ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਜਾਨਵਰ ਮਿਲ ਜੇ, 1000 2000 ਮਹਿੰਗਾ ਸਸਤਾ ਨਹੀਂ ਹੁੰਦਾ। ਅੱਜ ਤੁਹਾਨੂੰ ਵੱਡੇ ਵੱਡੇ ਝੋਲਿਆਂ ਵਾਲੀਆਂ, ਸਿੰਗਾਂ ਦੀਆਂ ਕੁੰਡੀਆਂ, ਪਤਲੀ ਚਮੜੀ ਵਾਲੀਆਂ, ਚੰਗੇ ਸ਼ੌਕੀਨ ਜਾਨਵਰ ਦਿਖਾਉਣੇ ਆ। ਲੋਕੇਸ਼ਨ ਵਗੈਰਾ ਗੱਲਬਾਤ ਵੀਰ ਨਾਲ ਕਰਾਵਾਂਗੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਨਗੀਨੇ ਵੀਰ ਦੇ ਕੋਲੇ 8 ਸੇਲ ਵਾਸਤੇ ਆ। ਸੱਜਰਾਂ ਵੀ ਉਹਦੇ ਵਿੱਚ ਹੈਗੀਆਂ, ਤੋਕੜ ਵੀ ਹੈਗੀ ਆ, ਕੱਟੀ ਵੀ ਹੈਗੀ ਆ। ਜਿਹੋ ਜੀ ਚੁਆਇਸ ਹੈ ਉਹੋ ਜਿਹੀਆਂ ਤੁਸੀਂ ਲੈ ਸਕਦੇ ਹੋ। ਤੇ ਗੱਲਬਾਤ ਵੀਰ ਨਾਲ ਕਰਾਉਣੇ ਆ, ਲੋਕੇਸ਼ਨ ਪੁੱਛਦੇ ਆ। ਮੇਰੇ ਵੱਲੋਂ ਬਾਈ ਪਰਮਿੰਦਰ ਜੀ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੈ ਸਿਹਤਾਂ ਜੀ?
ਬਹੁਤ ਵਧੀਆ ਬਾਈ ਜੀ, ਆਪਣੇ ਨਾਲ।
ਬਹੁਤ ਹੀ ਵਧੀਆ, ਚੜ੍ਹਦੀ ਕਲਾ। ਸਭ ਤੋਂ ਪਹਿਲਾਂ ਆਪਣਾ ਨਾਮ ਤੇ ਆਪਣੀ ਪ੍ਰੋਪਰ ਲੋਕੇਸ਼ਨ ਦੱਸੋ ਜਿੱਥੇ ਜੀ ਆਪਾਂ ਖੜੇ ਆ।
ਨਾਮ ਮੇਰਾ ਜੀ ਪਰਮਿੰਦਰ ਸਿੰਘ, ਪਿੰਡ ਜੋਗਾਨੰਦ, ਥਰਮਲਾਂ ਤੋਂ ਬਠਿੰਡੇ ਤੋਂ ਆਪਾਂ 2-3 ਕਿਲੋਮੀਟਰ ਤੇ ਆ ਬਸ।
ਜੀ।
ਨਹਿਰ ਦੇ ਨਾਲ ਆ ਜਮਾ।
ਬਿਲਕੁਲ ਨਹਿਰ ਦੇ ਨਾਲ ਆ ਗਿਆ ਆਪਣਾ ਫਾਰਮ।
ਹਾਂ ਹਾਂ, ਜੋਗਾ ਵੜਨ ਪਿੰਡ, ਜੋਗਾਨੰਦ ਪਿੰਡ ਵੜਨ ਸਾਰ ਹੀ ਆਪਾਂ ਜਮਾ ਨਹਿਰ ਦੇ ਉੱਪਰ ਹੀ ਆਪਣਾ ਫਾਰਮ ਆ।
ਜੀ, ਦੂਰੋਂ ਦਿਖਦਾ ਹੀ ਆਪਣਾ ਫਾਰਮ।
ਹਾਂ, ਦੂਰੋਂ ਹੀ ਦਿਖਦਾ ਜੀ।
ਜੀ, ਮੋਬਾਈਲ ਨੰਬਰ ਬੋਲੋ ਤੁਹਾਡਾ।
ਮੋਬਾਈਲ ਨੰਬਰ ਜੀ 96469 25066।
ਜੀ। ਪਰਮਿੰਦਰ ਬਾਈ ਦੇਖੋ, ਕਾਫੀ ਭਰਾ ਸੇਲ ਦੀਆਂ ਵੀਡੀਓ ਪਾਉਂਦੇ ਆ, ਕਾਫੀ ਫਾਰਮ ਵਾਲੇ ਵੀਡੀਓ ਪਾਉਂਦੇ ਆ ਸੇਲ ਦੀਆਂ, ਹਨਾ?
ਹਾਂਜੀ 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 ਬਾਈ ਜੀ।
ਅੱਜ ਜਾਨਵਰਾਂ ਦਾ ਰੇਟ ਬਿਲਕੁਲ 100 ਰੁਪਏ ਛੋੜ ਵਾਲਾ ਹੋਊਗਾ।
ਹਾਂਜੀ ਹਾਂਜੀ
ਜਿਹੜਾ ਕੋਈ ਭਰਾ ਕੋਈ 20 ਜਣਾਂ ਨੂੰ ਵੀਡੀਓ ਸ਼ੇਅਰ ਕਰੂਗਾ, ਉਹਨੂੰ ਪਹਿਲਾਂ ਡਿਸਕਾਊਂਟ ਦੀ ਗੱਲ ਹੀ ਕਰੀਏ
ਹਾਂਜੀ। ਜੇ ਕੋਈ ਵੀ ਭਰਾ ਆਪਣੀ 10 ਜਣਿਆਂ ਨੂੰ ਵੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਉਹਨੂੰ 2000 ਰੁਪਿਆ ਸੌਦਾ ਹੋਣ ਤੋਂ ਬਾਅਦ ਡਿਸਕਾਊਂਟ ਕਰ ਦਾਂਗੇ ਆਪਾਂ।
ਜੀ। ਲੈ ਬਈ ਸੱਜਣੋ, ਵੱਡੀ ਤੁਹਾਨੂੰ ਆਫਰ ਦਿਖਾਤੀ, ਰੇਟ ਵੀ ਬਿਲਕੁਲ 100 ਰੁਪਏ ਛੋੜ ਵਾਲੇ ਹੋਣਗੇ। ਇੱਕ ਡੰਗ ਚੋ ਲੇ, ਦੋ ਡੰਗ ਚੋ ਲੇ, ਤਸੱਲੀ ਕਰਕੇ ਜਾਨਵਰ ਦਾ ਫੇਰ ਸੌਦਾ ਕਰੇ
ਦੋ ਡੰਗ ਚਾਰ ਡੰਗ ਚੋ ਲੇ, ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਆਪਣੇ ਇੱਥੇ।
ਜੀ।
ਠੀਕ ਆ, ਅਗਲਾ ਆਪਦੀ ਤਸੱਲੀ ਕਰੇ, ਜੇ ਉਹਨੂੰ ਪਸੰਦ ਆ ਲੈ ਜੇ, ਨਹੀਂ ਆਪਣੇ ਇੱਥੇ ਫਾਰਮ ਤੇ ਪਸ਼ੂ ਖੜਾ।
ਲੈ ਬਈ ਸੱਜਣੋ, ਠੀਕ ਆ, ਸਾਫ ਸੁਥਰੇ ਵਪਾਰ ਫੇਰ ਹੀ ਚੱਲਦੇ ਆ।
ਹੂੰ ਹੂੰ
ਜਿਹੜੀ ਗੱਲ ਕਹਿਣਗੇ ਉਹ ਗੱਲ ਨਿਬੜੂਗੀ। ਹੁਣ ਇਹ ਦੱਸ, ਕਈ ਵਾਰੀ ਕੋਈ ਵਿਚਾਰ ਹੁੰਦਾ, ਇਧਰੋਂ ਜਾਨਵਰ ਖੋਲਣੇ ਸ਼ੁਰੂ ਕਰਨੇ ਆ ਕਿ ਇਧਰੋਂ ਖੋਲਣੇ ਸ਼ੁਰੂ ਕਰਨੇ ਆ?
ਹਾਂਜੀ। ਜਗਜੀਤ ਬਾਈ, ਵਿਚਾਰ ਕੋਈ ਨਹੀਂ, ਜਾਨਵਰ ਨੇ ਬੋਲਣਾ।
ਜੀ।
ਠੀਕ ਆ, ਜਾਨਵਰ ਨੇ ਕਹਿਣਾ ਕਿ ਮੈਨੂੰ ਲਓ। ਠੀਕ ਆ, ਕੋਈ ਗੱਲ ਨਹੀਂ, ਜਿੱਧਰੋਂ ਮਰਜੀ ਇੱਧਰੋਂ ਹੀ ਲੱਗ ਜਾਓ, ਕੋਈ ਚੱਕਰ ਨਹੀਂ।
ਵਾਹ ਜੀ ਵਾਹ। ਲੈ ਬਈ ਸੱਜਣਾ, ਆ ਮਾੜਾ ਜਿਹਾ ਨੇੜੇ ਕਿਰਾਂ। ਲੈ ਬਈ ਸੱਜਣੋ, ਲੇਵਾ ਤੁਸੀਂ ਚੈੱਕ ਕਰ ਲਓ, ਓਡੀ ਕ ਮੱਝ ਓਡਾ ਕ ਝੋਲਾ, ਤੇ ਥੱਲੇ ਜਿਹੜੇ ਥਣ ਪੀੜ੍ਹੀ ਦੇ ਪਾਵਿਆਂ ਵਰਗੇ ਆ। ਕੈਮਰਾਮੈਨ ਨੂੰ ਕਹਿਣਾ ਵੀ ਪ੍ਰੋਪਰ ਜਿਹੜਾ ਮੱਝ ਹੈ ਦਿਖਾ ਰਹੇ ਹੋ। ਬਾਈ ਜੀ, ਸੂਏ ਕਿਹੜੇ ਚੱਲ ਰਹੀ ਆ?
ਇਹ ਬਾਈ ਜੀ ਤੀਜੇ ਸੂਏ ਆ ਜਗਜੀਤ ਬਾਈ।
ਜੀ?
ਹਾਂ, ਇਹ ਮੱਝ ਆ, ਇਹ ਹਰਿਆਣੇ ਦੀ ਮੱਝ ਆ ਜਗਜੀਤ ਬਾਈ, ਤੇ ਇਹਦੇ ਥੱਲੇ ਇਸ ਟਾਈਮ 17 ਕਿਲੋ ਦੁੱਧ ਹਾਜ਼ਰ ਆ।
ਵੇਖੋ ਵੀ ਦਰਸ਼ਕੋ ਜੀ। ਜੀ,
ਠੀਕ ਆ, 20 ਕਿਲੋ ਦੀ ਗਾਰੰਟੀ ਤੇ ਇਹ ਮੱਝ ਆਈ ਆ।
20 ਕਿਲੋ ਦੀ ਗਾਰੰਟੀ ਤੇ ਆਈ ਆ। ਮਗਰ ਕੀ ਹੈ ਜੀ?
ਹਾਂਜੀ ਹਾਂਜੀ। ਮਗਰ ਇਹਦੇ ਕੱਟਾ ਬਾਈ ਜੀ।
ਮਗਰ ਦਰਸ਼ਕੋ ਕੱਟਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਬੋਲੇ ਚੋਂ ਆਊਟ ਹੋ ਗਈ ਜੀ?
ਬੋਲੇ ਚੌਟ ਹੋ ਗਈ ਬਾਈ ਜੀ।
ਜੀ, ਡਿਮਾਂਡ ਕੀ ਕਰਦੇ ਹੋ? ਮੋੜ ਲਿਆ ਸੱਜਣਾ। ਤੋਰਨ ਦਾ ਦਰਸ਼ਕੋ ਇੱਕ ਹੀ ਮਕਸਦ ਹੁੰਦਾ ਪਸ਼ੂ ਦੇ ਲੰਗ ਲੁੰਗ ਦਾ ਪਤਾ ਲੱਗ ਜਾਂਦਾ। ਬਾਕੀ ਕੋਈ ਵੀਡੀਓ ਵੀਰ ਵੇਖ ਕੇ ਆ ਕੇ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਮੱਝ ਵੇਖ ਲਓ ਤੁਸੀਂ, ਬਿੱਡ ਬੁੱਡ ਦੀ ਖੁੱਲੀ ਆ ਤੇ ਪਤਲੀ ਚਮੜੀ ਦੀ ਆ।
ਹਾਂਜੀ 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 ਹਾਂਜੀ।
ਜਿਹੜਾ ਕੁਝ ਥੱਲੇ ਆ ਉਹ ਤੁਹਾਡੇ ਸਾਹਮਣੇ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਕਹਿਰਾ ਕਹਿਰਾ ਥਣ ਹੈਗਾ। ਤੇ ਪਰਮਿੰਦਰ, ਰੇਟ ਮੇਰਾ ਵੀਰ ਦੱਸੀ ਕਰਾ ਕੀ ਹੋ ਜਾਊਗਾ?
ਰੇਟ 1,90,000 ਰੁਪਿਆ ਇਹਦਾ ਰੇਟ ਆ ਜਿਹੜਾ ਉਹ ਹੈਗਾ।
ਲੈ ਬਈ ਸੱਜਣੋ, 1,90,000 ਰੁਪਿਆ ਰੇਟ ਕੀਤਾ। ਕਿੱਥੋਂ ਤੱਕ ਜਾਣ ਦੇ ਚਾਂਸ ਹੈਗੇ ਆ?
ਇਹਦੇ 20 ਕਿਲੋ ਦੁੱਧ ਤਾਂ ਦਿਓ ਦਿਓ। ਇਹ ਐਡੀ ਵੱਡੀ ਮੱਝ ਆ, ਤੁਸੀਂ ਇਹ ਦੇਖੋ ਥੱਲੋਂ ਸਾਫ ਸੁਥਰਾ। ਬਾਕੀ ਹਜੇ ਜਗਜੀਤ ਟਾਈਮ ਦੇਖ ਲਓ, ਅੱਜ ਹਜੇ 3 ਦੇ ਆਸ-ਪਾਸ ਹੀ ਆ, ਹਜੇ 3 ਵਜੇ ਨਹੀਂਗੇ ਤੇ ਸਵੇਰ ਦੀ ਇਦਾਂ ਦੀ ਚਵਾਈ ਵੀ 6:30 ਵਜੇ ਦੀ ਹੋਈ ਹੈ, ਕੋਈ ਉਹ ਨਹੀਂਗਾ।
ਜੀ। ਲੈ ਬਈ ਸੱਜਣੋ, ਕੋਈ ਉਹ ਨਹੀਂ ਕੋਈ ਵੀਡੀਓ ਵਾਸਤੇ ਕਹਿ ਕੇ ਆਏ ਆ ਹਨਾ, ਬਿਲਕੁਲ ਖਾਲੀ ਕਰੀਆਂ ਸੀ ਤੇ ਝੋਲਿਆਂ ਤੋਂ ਤੁਸੀਂ ਜੱਜ ਕਰ ਸਕਦੇ ਹੋ।
ਹਾਂਜੀ ਹਾਂਜੀ।
ਤੇ ਜਿਹੜੇ ਵੀਰ ਮੰਡੀਆਂ ਦੇ ਉੱਤੇ ਨਹੀਂ ਖੱਜਲ ਖਵਾਰ ਹੋਣਾ ਚਾਹੁੰਦੇ ਹਨਾ, ਤੇ ਉਹ ਬਾਈ ਨਾਲ ਸੌਦਾ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ,
ਸਕਰੀਨ ਸ਼ਾਟ ਲੈ ਲਿਓ। ਸੌਦਾ ਹੋਣ ਤੋਂ ਬਾਅਦ 2000 ਰੁਪਏ ਦਾ ਬਾਈ ਨੇ ਡਿਸਕਾਊਂਟ ਹੈ ਜਿਹੜਾ ਉਹ ਰੱਖਿਆ ਹੈਗਾ। ਵੇਖੋ ਜੀ, ਲੋਕੇਸ਼ਨ ਬੜੀ ਹੱਦ ਥਾਂ ਤੇ ਆ ਕੇ ਫਾਰਮ ਬਣਾਇਆ ਜੀ ਹਨਾ। ਦੂਜਾ ਖੋਲੋ ਸੱਜਣੋ। ਵੇਖੋ ਦਰਸ਼ਕੋ, ਕੈਮਰਾਮੈਨ ਨੂੰ ਕਹਿਣਾ ਵੀ ਸਿੰਗ ਸੁੰਗ ਕਾ ਦੇ ਦਿਖਾ ਦਿਓ, ਫੇਸ ਬਿਊਟੀ ਤੋਂ ਜੱਜ ਕਰ ਸਕਦੇ ਹੋ ਤੇ ਲੇਵਾ ਤੁਸੀਂ ਇਹਦਾ ਵੀ ਚੈੱਕ ਕਰ ਲਓ। ਥਣ ਕਾਫੀ ਲੰਬੇ ਆ ਤੇ ਮਗਰੋਂ ਝੋਲਾ ਵੀ ਕਾਫੀ ਵੱਡਾ ਲੱਗਿਆਗਾ ਤੇ ਤੁਸੀਂ ਚੈੱਕ ਕਰ ਲਓ। ਕੋਈ ਇੱਕ ਡੰਗ ਝੋਲੇ, ਕੋਈ ਦੋ ਡੰਗ ਝੋਲੇ, ਤੋਰਾ ਤਾਰਾ ਤੁਸੀਂ ਚੈੱਕ ਕਰ ਲਓ। ਸ਼ਕੀਨ ਜਾਨਵਰ ਦਾ ਆਪ ਹੀ ਪਤਾ ਲੱਗ ਜਾਂਦਾ। ਲਿਆ ਵੀ ਸੱਜਣਾ ਮੋੜ ਲਿਆ। ਕੈਮਰਾਮੈਨ ਨੂੰ ਕਹਿਣਾ ਥੋੜਾ ਜਿਹਾ ਕੈਮਰਾ ਮੇਰਾ ਵੀਰ ਨੀਵਾਂ ਰੱਖੀ, ਤੋਰ ਦਾ ਪਤਾ ਲੱਗਦਾ ਰਹੇ। ਕਾਫੀ ਜਿਹੜੇ ਭਰਾ ਜੱਜ ਕਰਦੇ ਆ, ਵੀਡੀਓ ਤੇ ਜੱਜ ਕਰ ਲੈਂਦੇ ਆ। ਵੇਖੋ ਵੀ ਦਰਸ਼ਕੋ, ਕੋਈ ਇਹ ਨਹੀਂ ਕੋਈ ਲਿੱਪਾ ਪੋਚੀ ਆ, ਸਿੰਗਾਂ ਨੂੰ ਤੇਲ ਲਾਇਆ ਜਾਂ ਨਮਾਂਗਾ ਖੜੀਆਂ, ਕੋਈ ਉਹੋ ਜਿਹਾ ਕੁਛ ਨਹੀਂ। ਜਿਵੇਂ ਜਿਹੋ ਜਿਹਾ ਜਾਨਵਰ ਆਇਆ ਸੀ ਉਹੋ ਜਿਹੀ ਤੁਹਾਡੇ ਬਿਲਕੁਲ ਸਾਹਮਣੇ ਕੈਮਰੇ 'ਚ ਕੈਦ ਕਰਤਾ ਆਪਾਂ। ਇਹਦਾ ਪਰਮਿੰਦਰ ਵੀਰ ਕੀ ਰੇਟ ਹੋ ਜਾਊਗਾ?
ਇਹਦੇ ਥੱਲੇ ਜਗਜੀਤ ਬਾਈ 14 ਕਿਲੋ ਦੁੱਧ ਹਾਜ਼ਰ ਆ ਹੁਣ।
ਜੀ।
ਉਹਨਾਂ ਦੇ ਘਰੋਂ ਆਪਾਂ 17 ਕਿਲੋ ਚੋ ਕੇ ਲਿਆਂਦਾ। ਝੋਟੀ ਨੇ ਤੁਸੀਂ ਦੇਖ ਸਕਦੇ ਜੇ ਨੀਰਾ ਪੱਠੇ ਪੂਰਾ ਨਹੀਂ ਚੱਕੇ ਗਏ। ਤੇ ਇੱਕ ਇਹਦੇ ਚ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਦਿੰਦਾ, ਇਹਦੇ ਥਣ ਤੇ ਇੱਕ ਬੱਚੇ ਨੇ ਦੰਦੀ ਵੱਢੀ ਸੀਗੀ, ਹੁਣ ਓਕੇ ਆ ਥਣ, ਉਹਦੇ ਕਰਕੇ ਇੱਧਰਲਾ ਥਣ ਤੁਹਾਨੂੰ ਦੇਖ ਲਓ ਮਾੜਾ ਜਿਹਾ ਮੋਟਾ।
ਦਰਸ਼ਕੋ, ਜਿਹੜੀ ਗੱਲ ਕਹੀ ਆ ਉਹ ਹੈਗੀ ਆ ਹਨਾ, ਮੁੜ ਕੇ ਕੋਈ ਵੀਰ ਆ ਕੇ ਆਖੇ।
ਦੰਦੀ ਵੱਢੀ ਸੀਗੀ। ਹਾਂ,
ਆ ਤੁਸੀਂ ਦੇਖ ਲਓ ਵੀ ਥੋੜੀ ਜਿਹੀ ਬੱਚੇ ਨੇ ਜਿਹੜਾ ਦੰਦ ਆ ਉਹ ਥਣ ਤੇ ਮਾਰਿਆ, ਪਰ ਵੈਸੇ ਕੋਈ ਜ਼ਖਮ ਜੁਖਮ ਨਹੀਂਗਾ। ਤਕਰੀਬਨ ਜ਼ਖਮ ਤਾਂ ਆਰਾਮ ਹੀ ਆ ਜੀ।
ਸਾਰਾ ਕੁਝ ਆਰਾਮ ਆ, ਇੱਕੋ ਜਿਹਾ ਦੁੱਧ ਆ। ਇਸ ਟਾਈਮ ਇਹਦੇ ਥੱਲੇ 14 ਕਿਲੋ ਦੁੱਧ ਹਾਜ਼ਰ ਆ, 15-16 ਕਿਲੋ ਉਹਨਾਂ ਦੇ ਘਰੋਂ ਚੋ ਕੇ ਲਿਆਂਦਾ ਸੀਗਾ ਆਪਾਂ।
ਜੀ। ਮਗਰ ਕੀ ਆ ਗਿਆ ਜੀ?
ਮਗਰ ਇਹਦੇ ਕੱਟਾ ਜੀ, 1 ਮਹੀਨੇ ਦੀ ਸੂਈ ਹੋਈ ਆ ਇਹ।
ਲੈ ਦਰਸ਼ਕੋ, 1 ਮਹੀਨੇ ਦੀ ਸੂਈ ਵੀ ਆ। ਦਰਸ਼ਕੋ, ਜੇ ਕੋਈ ਕਹਿਰੀ ਮੱਝ ਘਰੇ ਲਿਜਾਣੀ ਚਾਹੁੰਦਾ ਹਨਾ, ਤਾਂ ਤੁਹਾਨੂੰ ਪਤਾ ਵੀ ਇਕੱਲੇ ਜਾਨਵਰ ਦੀ ਕੇਅਰ ਵੱਧ ਜਾਂਦੀ ਆ।
ਹਾਂਜੀ ਹਾਂਜੀ।
ਤੇ ਮਗਰ ਇਹਦੇ ਕੱਟਾ ਆ ਗਿਆ ਜੀ।
ਹਾਂਜੀ।
ਸੂਆ ਇਹਦਾ ਕਿੰਨਵਾਂ ਆ ਗਿਆ?
ਇਹ ਦੂਜੇ ਸੂਏ ਆ ਜਗਜੀਤ ਬਾਈ।
ਦੂਜੇ ਸੂਏ। ਦਰਸ਼ਕੋ, ਮੱਝ ਦੇ ਤੁਸੀਂ ਬਾਡੀ ਸਟਰਕਚਰ ਤੋਂ ਜੱਜ ਕਰ ਸਕਦੇ ਹੋ ਹਨਾ।
ਹਾਂਜੀ ਹਾਂਜੀ।
ਤੇ ਤੀਜੇ ਨੰਬਰ ਵਾਲੀ ਦਰਸ਼ਕੋ, ਕੈਮਰਾਮੈਨ ਨੂੰ ਕਹਿੰਦੇ ਇੱਕ ਮਿੰਟ ਸੱਜਣਾ ਮਾੜਾ ਜਿਹਾ ਪਾਸੇ ਹੋਈ। ਸਿੰਗ ਦੇਖ ਲਓ, ਜਿਵੇਂ ਮੈਂ ਕਹਿਣਾ ਉਹਨਾਂ ਵੀ ਕੋਈ ਚੰਗਾ ਵੀਰ ਭਾਲਦਾ ਵੀ ਸਿੰਗਾਂ ਵਿੱਚ ਦੀ ਚੀਚੀ ਨਾ ਲੰਘੇ। ਫੇਸ ਬਿਊਟੀ ਚੈੱਕ ਕਰ ਲਓ, ਜਿਹੜਾ ਵੀ ਵੀਰ ਲੈ ਗਿਆ ਤੇ ਘਰੇ ਕੋਈ ਨਿੰਦ ਨਹੀਂ ਸਕਦਾ।
ਦੇਖੋ ਤੁਸੀਂ, ਕਾਫੀ ਪਤਲੀ ਸਕਿਨ ਦੀ ਆ ਤੇ ਕਾਫੀ ਤੁਸੀਂ ਮਗਰੋਂ ਪਿੱਠ ਪੁੜੇ ਦੀ ਚੈੱਕ ਕਰ ਲਓ, ਖੁੱਲੇ ਬੈੱਡ ਦੀ ਆ ਇਹ ਵੀ। ਤੇ ਇਹਦੇ ਰਿਕਾਰਡ ਬਾਰੇ ਬਾਈ ਜੀ ਦਿਓ ਜਾਣਕਾਰੀ ਜੀ।
ਇਹ ਜਗਜੀਤ ਪਹਿਲੇ ਸੂਏ ਆ ਵੀਰੇ। 5-6 ਦਿਨਾਂ ਦੀ ਸੂਈ ਆ ਇਹ।
ਜੀ।
ਪਹਿਲਣ ਝੋਟੀ ਆ, 5-6 ਦਿਨਾਂ ਦੀ ਸੂਈ ਆ, ਹੋ ਸਕਦਾ ਚਾਰ ਦੰਦ ਹੀ ਹੋਵੇ ਇਹ।
ਜੀ, ਦੁੱਧ ਦੀ ਗੱਲ ਕਰੀਏ ਫਿਰ ਹੁਣ।
ਦੁੱਧ ਇਹਦੇ ਥੱਲੇ 9 ਕਿਲੋ ਦੁੱਧ ਹਾਜ਼ਰ ਆ।
9 ਕਿਲੋ ਦੁੱਧ ਹਾਜ਼ਰ ਆ, ਮਗਰ ਕੀ ਆ ਗਿਆ?
ਮਗਰ ਇਹਦੇ ਵੀ ਕੱਟਾ ਬਾਈ ਜੀ।
ਦਰਸ਼ਕੋ, ਮਗਰ ਇਹਦੇ ਵੀ ਕੱਟਾ ਹੈਗਾ। ਖੋਲੀ ਸੱਜਣਾ, ਇਹਨੂੰ ਵੀ ਤੋਰ ਕੇ ਦਿਖਾ ਦਈਏ ਨਗੀਨੇ ਨੂੰ। ਲੈ ਬਈ ਸੱਜਣੋ, ਜੇ ਕੋਈ ਜਮਾ ਕੁੰਡੀ ਭਾਲਦਾ ਹੈ ਨਾ, ਵਿਹੜੇ 'ਚ ਖੜੀ ਸਜੇ, ਤਾਂ ਤੁਸੀਂ ਜੱਜ ਆਪ ਕਰ ਸਕਦੇ ਹੋ। ਤੋਰਾ ਤਾਰਾ ਇਹਦਾ ਵੀ ਚੈੱਕ ਕਰ ਲਓ, ਸਕਿਨ ਜੱਜ ਕਰ ਲਓ। ਬਿਲਕੁਲ ਝੋਟੀ ਬਹੁਤ ਸੋਹਣੀ ਆ। ਬਾਕੀ ਜਿਵੇਂ ਕਹਿੰਦੇ ਆ ਵੀ ਨਗੀਨਾ ਏ, ਉਹ ਨਗੀਨਾ ਹੈਗਾ। ਮੋੜ ਲਾ ਵੀ ਸੱਜਣਾ, ਮੋੜ ਲਾ, ਪਰ ਥੋੜੇ ਥੋੜੇ ਨਾ ਵੀਡੀਓ ਹੋ ਜਾਂਦੀ ਹੈ ਦਰਸ਼ਕੋ ਲੰਬੀ। ਵੇਖੋ ਤੁਸੀਂ, ਥਣ ਇਹਦੇ ਵੀ ਚਾਰ ਆ, ਕੋਈ ਸਾਖ ਸੁਖ ਤਾਂ ਨਹੀਂ ਗੀ?
ਨਾ ਨਾ, ਉਹ ਆਪਾਂ ਪਹਿਲਾਂ ਦੱਸ ਕੇ ਦੇਵਾਂਗੇ, ਜੋ ਵੀ ਗੱਲ ਆ ਸਾਰੀ ਬੰਦਿਆਂ ਨੂੰ ਵੀਡੀਓ ਦੇ ਵਿੱਚ ਬੋਲਾਂਗੇ ਕਿ ਕੱਲ ਨੂੰ ਦੇਣੀ ਨਾ ਆਵੇ ਆਪਾਂ ਨੂੰ ਗੱਲ।
ਜੀ, ਇਹਦਾ ਪਰਮਿੰਦਰ ਭਾਈ ਰੇਟ ਕੀ ਕਰ ਦਈਏ ਫਿਰ?
ਇਹਦਾ ਮੁੱਲ 1,65,000 ਰੁਪਿਆ ਜਗਜੀਤ ਬਾਈ।
ਲੈ ਬਈ ਸੱਜਣੋ, 1,65,000 ਰੁਪਿਆ ਬਾਈ ਨੇ ਮੁੱਲ ਕੀਤਾ ਤੇ ਮਾਣ ਤਾਣ ਵੀ ਕਰੂਗਾ ਤੇ ਜਿਹੜਾ ਵੀ 10 ਜਣਿਆਂ ਨੂੰ ਵੀਡੀਓ ਸ਼ੇਅਰ ਕਰੂਗਾ, ਉਹਦਾ ਮਾਣ ਤਾਣ ਅਲੱਗ ਤੋਂ ਹੈਗਾ ਹੀ ਆ। ਵੇਖੋ ਤੁਸੀਂ, ਝੋਟੀ ਤੋਂ ਜੱਜ ਤੁਸੀਂ ਕਰਨਾ, ਵੇਖ ਕੇ ਆ ਕੇ ਤਸੱਲੀ ਬਾਈ ਨਾਲ ਕਰ ਸਕਦੇ ਹੋ ਤੁਸੀਂ। ਨੰਬਰ ਪੱਟੀ ਤੇ ਵੀ ਚੱਲੀ ਜਾਂਦਾ ਹੈਗਾ। 3 ਨੰਬਰ ਵਾਲੀ ਸੱਜਣਾ ਖੋਲੀ ਕਰਾਂ। ਬਾਈ, ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਹੈ?
ਇਹ ਵੀ ਦੂਜਾ ਸੂਆ ਵੀਰੇ ਜਗਜੀਤ।
ਜੀ।
ਹਾਂਜੀ।
ਦਰਸ਼ਕੋ, ਥਣ ਦੇਖਿਓ, ਦੋ ਘੜੀਆਂ ਦੇਖਣ ਵਾਲੇ ਥਣ ਹੈ। ਵੇਖੋ ਤੁਸੀਂ, ਕਹਿਰਾ ਕਹਿਰਾ ਥਣ ਹੈ, ਮੁੱਠੀ ਵਾਲਾ ਥਣ ਹੈ। ਮਗਰੋਂ ਝੋਲਾ, ਮੈਂ ਕੈਮਰਾਮੈਨ ਨੂੰ ਕਹਿਣਾ ਥੋੜੀ ਜਿਹੀ ਰੋਕੀ ਸੱਜਣਾ, ਮਗਰੋਂ ਝੋਲਾ ਦਿਖਾ ਦਈਏ। ਵੇਖੇ ਵੀ ਸੱਜਣੋ, ਕਈ ਵੀਰ ਮੱਥੇ 'ਚ ਹੱਥ ਮਾਰਦੇ ਭਰਾ ਦੇਖੇ ਹੈਗੇ। ਤੇ ਵੇਖੋ, ਵਪਾਰ ਸਾਫ ਸੁਥਰਾ ਤਾਂ ਚੱਲਦਾ ਜੇ ਸਾਫ ਸੁਥਰੀ ਗੱਲ ਰੱਖਣਗੇ।
ਜਗਜੀਤ, 15 ਕਿਲੋ ਦੁੱਧ ਦੀ ਓਟ ਤੇ ਵੀ ਦੇ ਦਾਂਗੇ ਆਪਾਂ ਇਹ।
ਲੈ ਬਈ ਸੱਜਣੋ, 15 ਕਿਲੋ ਦੀ ਓਟ ਤੇ ਬਾਈ ਕਹਿੰਦਾ ਆਪਾਂ ਦੇ ਦਿਆਂਗੇ, ਐਦੂੰ ਵੱਧ ਕੋਈ ਤਸੱਲੀ ਦੇ ਨਹੀਂ ਸਕਦਾ। ਰਹਿਣ ਸਹਿਣ ਦਾ, ਖਾਣ ਪੀਣ ਦਾ, ਹਵਾ ਖੁੱਲੀ ਡੁੱਲੀ, ਦਰਖਤਾਂ ਦੀ ਛਾਂ, ਲੋਕੇਸ਼ਨ ਬਹੁਤ ਸੋਹਣੀ ਹੈ। ਕੋਈ ਇੱਕ ਡੰਗ ਚੋ ਲੇ, ਕੋਈ ਦੋ ਡੰਗ ਚੋ ਲੇ, ਜਿਹੜੀ ਗੱਲ ਕਹੂਗਾ ਉਹ ਗੱਲ ਨਿਬੜੂਗੀ, ਜਿਹੜੀ ਗੱਲ ਹੈਗੀ ਆ ਉਹ ਮੂਹਰੇ ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ।
ਵੇਖੋ ਸੱਜਣੋ, ਇੱਧਰ ਚੌਥੇ ਨੰਬਰ ਵਾਲੀ ਦੀ ਕਰਾਓ ਜੀ ਚੈੱਕ।
ਤੋਰ ਦੇ ਵੀਰੇ।
ਥੱਲੇ ਥਣਾਂ ਤੇ ਥੋੜੀ ਜੀ ਇਹ
ਇਹ ਵਾਈਟ ਦਾ ਉਹ ਆ, ਇਹ ਜਗਜੀਤ ਤੋਕੜ ਗੱਭਣ ਮੱਝ ਆ ਇਹ।
ਆ ਜਾਓ ਵੀ ਸੱਜਣੋ, ਜੇ ਕਿਸੇ ਭਰਾ ਦੇ ਘਰੇ ਦੁੱਧ ਮੇਨਟੇਨ ਰੱਖਣਾ ਚਾਹੁੰਦਾ ਹੈ, ਅਗਲਾ ਕਹਿ ਦਿੰਦਾ ਵੀ ਹਜੇ ਦੁੱਧ ਹੈਗਾ, ਕੋਈ 2 ਮਹੀਨੇ ਵਾਲੀ, ਕੋਈ 3 ਮਹੀਨੇ ਵਾਲੀ ਨੇ, ਕਿੰਨਾ ਟਾਈਮ ਰਹਿ ਗਿਆ ਸੂਣ ਦਾ?
ਇਹ 5.5 ਮਹੀਨੇ ਦੀ ਗੱਭਣ ਆ ਜਗਜੀਤ ਬਾਈ।
ਲੈ ਬਈ ਸੱਜਣੋ, 5.5 ਮਹੀਨਿਆਂ ਦੀ ਬਾਈ ਕਹਿੰਦਾ ਗੱਭਣ ਆ, ਡਾਕਟਰ ਆਪਦਾ ਲਿਆ ਸਕਦੇ ਹੋ, ਕੋਈ ਇੱਥੋਂ ਤਸੱਲੀ ਵਾਲਾ ਡਾਕਟਰ ਤੁਸੀਂ ਲੈ ਸਕਦੇ ਹੋ, ਚੈੱਕ ਕਰਕੇ ਤਸੱਲੀ ਕਰਕੇ ਬਾਈ ਨਾਲ ਸੌਦਾ ਤੁਸੀਂ ਕਰ ਸਕਦੇ ਹੋ। ਵੇਖੋ ਤੁਸੀਂ, ਕੋਈ ਨਮਾਂਗਾ ਨਹੀਂ, ਕੋਈ ਲਿੱਪਾ ਪੋਚੀ ਨਹੀਂ ਕਰੀ, ਜਿਵੇਂ ਵੀ ਖੜੀਆਂ ਸੀ ਉਵੇਂ ਹੀ ਬਾਹਰ ਕੱਢ ਲਈਆਂ ਤੇ ਉਵੇਂ ਹੀ ਤੁਹਾਡੇ ਸਾਹਮਣੇ ਆ। ਕੀ ਰਿਕਾਰਡ ਰਿਕੂਡ ਦੀ ਗੱਲ ਕਰੀਏ ਬਾਈ
ਇਹਦੇ ਥੱਲੇ ਜਗਜੀਤ 17-18 ਕਿਲੋ ਦੁੱਧ ਸੀ ਸੱਜਰ ਥੱਲੇ।
ਜੀ।
ਠੀਕ ਆ, ਤੇ 5.5 ਮਹੀਨੇ ਦੀ ਗੱਭਣ ਹੈ ਇਹ। ਤੇ ਰਾਜੀ ਭਲੀ ਮੱਝ ਆ। ਕਿਸੇ ਨੂੰ ਐ ਵੀ ਨਹੀਂ ਕਿ ਇਹਨੂੰ ਰਾਜੀ ਕਰਨਾ ਜਾਂ ਕੁਛ ਕਰਨਾ, ਬਸ ਕੱਲੇ ਪੱਠੇ ਹੀ ਪਾਉਣੇ ਜਾ ਕੇ।
ਬਿਲਕੁਲ ਜੀ।
ਤੇ 5 ਕਿਲੋ, 4-5 ਕਿਲੋ ਦੁੱਧ ਹੁਣ ਵੀ ਹੈਗਾ ਇਹਦੇ ਥੱਲੇ।
ਵੇਖੋ ਦਰਸ਼ਕੋ। ਅੱਛਾ, ਹਜੇ ਦੁੱਧ ਦੇਈ ਜਾਂਦੀ ਆ?
ਹਾਂ, ਦੁੱਧ ਦੇਈ ਜਾਂਦੀ।
ਇੱਕ ਡੰਗ ਮਿਲਦੀ ਹੈ ਕਿ ਦੋਨੇ ਡੰਗ ਜੀ?
ਇਹ ਤਾਂ ਸਾਡੇ ਬੰਦੇ ਨੂੰ ਪਤਾ ਇੱਕ ਡੰਗ ਮਿਲਦੀ ਕਿ ਦੋ। ਕਿਵੇਂ ਮਿਲਦੀ ਹੈ?
ਹਾਂ ਬਈ ਰਾਜੂ, ਕਿ ਕਿੰਨੇ ਡੰਗ ਮਿਲਦੀ ਆ? ਦੋਨੋਂ ਟਾਈਮ ਮਿਲਦੀ ਆ?
ਹਾਂ।
ਲੈ ਬਈ ਸੱਜਣੋ, ਆਪਦਾ ਖਰਚਾ ਵੀ ਹਜੇ ਆਪ ਕੱਢੀ ਜਾਊਗੀ, ਥੱਲਕ ਥੱਲਕ ਮੱਝ ਕਰਦੀ ਹੈਗੀ।
ਕੱਢੀ ਜਾਂਦੀ ਹੈ। ਹਾਂਜੀ।
ਸਮੀ ਅਗਲੇ ਦੀ ਵੀ ਚੰਗੀ ਆ। ਰੇਟ ਇਹਦਾ ਕੀ ਹੋ ਜਾਊਗਾ?
90,000 ਰੁਪਿਆ ਜਗਜੀਤ ਬਾਈ ਇਹਦਾ ਲੈਣ।
ਲੈ ਬਈ ਸੱਜਣੋ, ਇੱਧਰ ਨੂੰ ਕਰ ਲਓ। ਮੱਝ ਵਾਕਈ ਤਕੜੇ ਝੋਟੇ ਵਰਗੀ ਆ ਤੇ 90,000 ਰੁਪਿਆ ਬਾਈ ਨੇ ਰੇਟ ਇਹਦਾ ਕਰਿਆ। ਆ ਕੇ ਮੱਝ ਦੀ ਤਸੱਲੀ ਕਰਕੇ ਤੇ ਬਾਈ ਨਾਲ ਸੌਦਾ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ।
ਹੋ ਗਈਆਂ ਪਰਮਿੰਦਰ ਪੂਰੀਆਂ?
ਨਹੀਂ, ਇੱਕ ਆ ਝੋਟੀ ਆ, ਇਹ ਵੀ ਮੰਨ ਕੇ ਪਹਿਲੇ ਸੂਏ ਆ, ਦੋ ਦੰਦ ਆ। ਹਾਂ, ਇਹ ਵੀ ਦਿਖਾ ਦਿਓ।
ਲੈ ਬਈ ਸੱਜਣੋ, ਆਹ ਝੋਟੀ ਵੀ ਚੈੱਕ ਕਰੋ।
ਹਾਂ।
ਪਹਿਲੇ ਸੂਏ ਸੂਈ ਆ ਤੇ ਮਗਰ ਕੀ ਆ?
ਮਗਰ ਇਹਦੇ ਵੀ ਕੱਟਾ।
ਮਗਰ ਸੱਜਣਾ ਸਾਰਿਆਂ ਦੇ ਕੱਟੇ ਹੀ ਤੁਰੇ ਆਉਂਦੇ ਅੱਜ, ਹਨਾ?
ਕੱਟੇ ਦਿੱਤੇ ਸਾਰਿਆਂ ਨੇ ਜਗਜੀਤ, ਕੱਟੇ ਦੀ ਕੱਟੀ ਦਾ ਕੋਈ ਹਾਂ, ਕੱਟਿਆਂ ਦਾ ਜ਼ਿਆਦੇ ਆ।
ਹੋਈ ਆ ਥੋੜਾ ਜਿਹਾ ਜ਼ਿਆਦੇ ਆ ਕੱਟਿਆਂ ਦਾ। ਵੇਖੋ ਦਰਸ਼ਕੋ, ਕੈਮਰਾਮੈਨ ਨੂੰ ਕਹਿਣਾ ਇਹ ਵੀ ਪ੍ਰੋਪਰ ਦਿਖਾ ਦਿਓ, ਮਗਰੋਂ ਹਵਾਨਾ ਚੈੱਕ ਕਰਾਈ ਬਾਈ। ਕਈ ਸੱਜਣ ਕਹਿ ਦਿੰਦੇ ਵੀ ਸਿੰਗਾਂ ਸੁੰਗਾਂ ਦਾ ਸਾਨੂੰ ਕੋਈ ਡਿੱਕਾ ਨਹੀਂ, ਦੁੱਧ ਵਾਲੀ ਹੋਵੇ ਜਾਂ ਮਗਰ ਹਵਾਨਾ ਚੰਗਾ ਲੱਗਿਆ ਹੋਵੇ, ਉਹ ਆਪਾਂ ਚੈੱਕ ਕਰਾ ਦਈਏ। ਇੱਕ ਮਿੰਟ ਮਾੜਾ ਜਿਹਾ ਦਿਖਾਇਓ ਜੀ। ਵੇਖੋ ਦਰਸ਼ਕੋ, ਇਹਦਾ ਵੀ ਝੋਲਾ ਤੁਸੀਂ ਮਗਰੋਂ ਚੈੱਕ ਕਰ ਲਓ। ਥਣ ਇਹਦੇ ਵੀ ਚਾਰ ਹੈ ਤੇ ਕਹਿਰਾ ਕਹਿਰਾ ਥਣ ਆ, ਕੋਈ ਸਾਖ ਵਗੈਰਾ ਹੈ ਨਹੀਂਗੀ। ਜੇ ਕੋਈ ਵੀਰ ਚੰਗੀ ਸਾਂਭ ਸੰਭਾਲ ਕਰ ਲੂਗਾ। ਸੂਈ ਨੂੰ ਟਾਈਮ ਕਿੰਨਾ ਹੋ ਗਿਆ ਪਰਮਿੰਦਰ?
ਸੂਈ ਨੂੰ ਇਹਨੂੰ 10 ਕੁ ਦਿਨ ਹੋਏ ਆ, 12 ਦਿਨ।
10 ਤੋਂ 12 ਦਿਨ ਦਰਸ਼ਕੋ ਸੂਈ ਨੂੰ ਹੋ ਗਏ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਕੀ ਰਹੂਗੀ?
ਇਹਦੀ ਡਿਮਾਂਡ 1,05,000 ਰੁਪਿਆ ਜਗਜੀਤ ਲੈਣ ਦੇਣਾ ਇਹਦਾ।
ਲੈ ਬਈ ਸੱਜਣੋ, ਆਰ ਪਾਰ ਵਾਲੀਆਂ ਗੱਲਾਂ ਹੀ ਆ।
ਹਾਂ।
1,05,000 ਰੁਪਿਆ ਬਾਈ ਨੇ ਰੇਟ ਕੀਤਾ ਹੈਗਾ। ਤੇ ਮਾਨਤਾਨ ਪਰਮਿੰਦਰ ਮੇਰਾ ਵੀਰ, ਦੂਰ ਨੇੜੇ ਵਾਲੇ ਭਰਾ ਕਾਫੀ ਆਉਂਦੇ ਆ ਚੱਲ ਕੇ, ਹਨਾ?
ਮਾਨ ਤਾਨ ਕਰਾਂਗੇ। ਹਾਂ, ਮਾਨ ਤਾਨ ਪੂਰਾ ਕਰ ਦਾਂਗੇ।
ਮਾਨਤਾਨ ਦਰਸ਼ਕੋ ਪੂਰਾ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਦੁੱਧ ਦੀ ਗੱਲ ਕਰੀਏ?
ਦੁੱਧ ਜਗਜੀਤ ਇਹ ਨਾ ਸੰਤਾਂ ਤੋਂ ਲਈ ਆਪਾਂ ਉੱਥੋਂ ਡੇਰੇ ਚੋਂ, ਤੇ ਉੱਥੇ ਤਾਂ ਦੁੱਧ 9 ਕਿਲੋ ਸੀਗਾ ਇਹਦੇ ਥੱਲੇ।
ਜੀ।
ਉਹਦੇ ਸੂਈ ਸੀ 8-9 ਦਿਨਾਂ ਦੀ, 10 ਦਿਨਾਂ ਦੀ ਲਾ ਲਓ।
ਜੀ।
5 ਕੁ ਦਿਨ ਹੋਇਆ ਇਹਨੂੰ ਤੇ ਮੇਰੇ ਕੋਲੇ ਆ ਕੇ ਜੀ ਨਹੀਂ ਲਾਇਆ। ਤੁਸੀਂ ਵੇਖੋ ਜੇ ਕੁੱਖ ਨਹੀਂ ਚੱਕੀ। ਜਿਹੜੀ ਮੇਨ ਗੱਲ ਇਹਦੀ ਆ, ਦੁੱਧ ਤਾਂ ਇਹ 11-12 ਕਿਲੋ ਝੋਟੀ ਪਾ ਦੂਗੀ ਖੁੱਲਾ। ਹਜੇ ਦੰਦ ਵੀ ਦੋ ਆ, ਮੂੰਹ ਦੀ ਬੜੀ ਪੋਲੀ ਆ।
ਜੀ।
ਮੂੰਹ ਤੇ ਤਾਂ ਭਾਵੇਂ ਐ ਖੜੀ ਦੇ ਹੱਥ ਪਾ ਲਓ।
ਚਵਾਈ ਚਬੂਈ ਦੀ ਕਿਵੇਂ ਆ?
ਚਵਾਈ ਚੋਈ ਦੀ ਓਕੇ ਆ, ਉਹ ਕੋਈ ਚੱਕਰ ਨਹੀਂਗਾ।
ਲੈ ਬਈ ਸੱਜਣੋ, ਇਹਨੂੰ ਵੀ ਤੁਸੀਂ ਮੁੰਦਰੀ ਨੂੰ ਚੈੱਕ ਕਰ ਲਓ।
ਹਾਂ। ਹਾਂਜੀ।
ਵੇਖੋ, ਜਿੰਨਾ ਕੁ ਮਿੱਠਾ ਪਾ ਲਓਗੇ ਉਸ ਹਿਸਾਬ ਨਾਲ ਸਾਰੇ ਸਵਾਰ ਤੁਹਾਡੇ ਸਾਹਮਣੇ ਰੱਖਤੇ।
ਹਾਂਜੀ ਹਾਂਜੀ।
ਵੇਖਣੀ ਤੁਸੀਂ ਆ, ਤਸੱਲੀ ਤੁਸੀਂ ਕਰਨੀ ਆ। ਰੇਟ ਬਿਲਕੁਲ ਜੈਨੂਅਨ ਹੋਣਗੇ, ਮਾਣ ਤਾਣ ਦੀ ਗੱਲ ਵੱਡੀ ਹੋਊਗੀ। ਜਿਹੜਾ ਵੀ ਭਰਾ ਕੋਈ 10 ਜਣੇ ਵੀਡੀਓ ਸ਼ੇਅਰ ਕਰੂਗਾ, ਉਹਦਾ ਅਲੱਗ ਤੋਂ ਮਾਣ ਤਾਣ ਹੈਗਾ ਹੀ ਆ।
ਹਾਂਜੀ।
ਇਹਨੂੰ ਵੀ ਪਾਉਣਾ ਕੈਮਰੇ 'ਚ ਹੁਣ
ਇੱਕ ਇਹ ਕੱਟੀ ਹੈ, ਇੱਕ ਉਹ ਮੱਝ ਆ ਰਹੀ ਹੈ ਨਹਾ ਕੇ।
ਜੀ।
ਉਹ ਇੱਕ ਮੱਝ ਹੀ ਹੈ ਜਿਹੜੀ ਘਰ ਦੀ, ਉਹ ਬਾਹਲੀ ਲਿਬੜੀ ਪਈ ਸੀ, ਉਹ ਨਵਾ ਕੇ ਲਈ ਆਉਂਦੇ ਬੰਦੇ।
ਲੈ ਬਈ ਸੱਜਣੋ, ਇਹਦਾ ਹੀ ਮੇਰਾ ਵੀਰ ਪਰਮਿੰਦਰ ਸਾਡੀ ਵੀ ਕੋਸ਼ਿਸ਼ ਇਹ ਹੁੰਦੀ ਆ ਵੀ ਇਹਦੇ ਗਲ ਤੇ ਆਰਾ ਨਾ ਚੱਲੇ।
ਹਾਂ। ਹਾਂ।
ਹਨਾ, ਨਾ ਨਫਾ ਹੋਊ ਤਾਂ ਇੱਕ ਚੱਲ ਆਪਾਂ ਚਲੋ ਆਫਰ ਦੇ ਤੌਰ ਤੇ ਦੇ ਦਿਆਂਗੇ। ਕੱਲੀ ਸਮਾਈ ਜੀ ਮੰਗ ਲਾ ਮੇਰਾ ਵੀਰ। ਜੇ ਕੋਈ ਦਰਸ਼ਕੋ ਕੋਈ ਛੋਟੀ ਮਿੰਨੀ ਬੈਂਕ ਕੋਈ ਖੋਲਣੀ ਚਾਹੁੰਦਾ, ਜੇ 10 ਪਾ ਦਿਓਗੇ 10 ਜਮ੍ਹਾਂ ਹੋ ਜਾਣਗੇ, ਜੇ ਕੋਈ 5 ਪਾ ਦਿਓਗੇ 5 ਜਮ੍ਹਾਂ ਹੋ ਜਾਣਗੇ। ਜਦੋਂ ਝੋਟੀ ਬਣ ਗਈ ਉਦੋਂ ਵਾਕਈ ਮੂਰਤ ਵਰਗੀ ਬਣੂਗੀ। ਫੇਸ ਬਿਊਟੀ ਬਹੁਤ ਚੰਗੀ ਆ, ਸਿੰਗ ਸੁੰਗ ਬਹੁਤ ਚੰਗਾ। ਵੇਖੋ, ਮਿਹਨਤ ਕਰਨੀ ਪਊਗੀ, 2 ਸਾਲ ਸੰਘਰਸ਼ ਤੁਹਾਨੂੰ ਜ਼ਰੂਰ ਕਰਨਾ ਪਊਗਾ, ਪਰ ਇਕੱਠੀ ਰਕਮ ਤੁਹਾਨੂੰ ਮਿਲ ਜਾਣੀ ਆ।
ਜਗਜੀਤ, ਇਹ M466 ਟੀਕੇ ਦੀ ਆ।
ਲੈ ਬਈ ਸੱਜਣੋ, M466 ਦੀ ਹੈ ਤੇ ਮਾਂ ਵਾਲੇ ਪਾਸੇ, ਮਾਂ ਦਾ ਰਿਕਾਰਡ ਦੀ ਗੱਲ ਕਰੀਏ।
ਮਾਂ ਦਾ 16 ਕੁ ਕਿਲੋ ਦੁੱਧ ਸੀਗਾ ਇਹਦੀ ਥੱਲੇ।
ਵਾਹ ਜੀ ਵਾਹ, ਚੰਗੇ ਰਿਕਾਰਡ ਵਾਲੇ ਪਾਸੇ ਹੀ ਆ ਫਿਰ ਤਾਂ।
ਚੰਗੇ ਰਿਕਾਰਡ ਵਾਲੇ ਪਾਸੇ ਕੱਟੀ ਹੈ ਇਹ, ਉਹ ਨਹੀਂ ਗੀ। ਬਸ ਆਪਾਂ ਇੱਕ ਪਹਿਲੀ ਕੱਟੀ ਹੈ ਜਿਹੜੀ ਆਪਦੇ ਫਾਰਮ ਚੋਂ ਕੱਢ ਕੇ ਅੱਜ ਵੇਚਣ ਚ ਪਾਤੀ।
ਵਾਹ ਜੀ ਵਾਹ। ਪਰਮਿੰਦਰ, ਇਹਦਾ ਰੇਟ ਦੱਸ ਮੇਰਾ ਵੀਰ।
18,000 ਰੁਪਿਆ ਬਾਈ।
ਹਾਂਜੀ?
18,000 ਰੁਪਿਆ।
ਲੈ ਦਰਸ਼ਕੋ, 18,000 ਰੁਪਿਆ ਬਾਈ ਨੇ ਰੇਟ ਕੀਤਾ। ਕੋਈ ਸਾਂਕ ਸੂਕ ਤਾਂ ਨਹੀਂ?
ਨਾ, ਆ ਦੇਖੋ, ਮੈਂ ਉਹੀ ਦਿਖਾ ਰਿਹਾ ਸੀਗਾ।
ਹਾਂਜੀ।
ਕੱਟੀ ਦੇ ਉਹ ਜਮਾ ਸਾਫ ਆ।
ਲੈ ਬਈ ਸੱਜਣੋ, ਥਣ ਤਕਰੀਬਨ ਚਾਰ ਆ ਤੇ ਗੱਦਾ ਮਾੜਾ ਚੈੱਕ ਕਰਿਓ।
ਸੱਟ ਨਾ ਖਾਵੇ।
ਵੇਖੋ, ਨਸਲਾਂ ਦਾ ਅੱਡ ਹੀ ਪਤਾ ਲੱਗ ਜਾਂਦਾ ਹੈ ਨਾ।
ਹਾਂ, ਤੁਸੀਂ ਆਪ ਹੀ ਦੇਖ ਲਓ ਕਿਵੇਂ ਆ।
ਵਾਹ ਜੀ ਵਾਹ।
ਹਾਂਜੀ।
ਮਾਣ ਤਾਣ ਮੇਰਾ ਵੀਰ ਪਰਮਿੰਦਰ ਇਹ ਚ ਵੀ ਜ਼ਰੂਰ ਕਰਦੀਂ।
ਮਾਣ ਤਾਣ ਕਰ ਦਾਂਗੇ ਕੋਈ।
ਲੈ ਬਈ ਸੱਜਣੋ, ਇੱਧਰ ਫੇਰ ਆ ਗਿਆ ਰਸ਼ੀਅਨ ਟੈਂਕ। ਸਿੰਗ ਸੁੰਗ ਤੁਸੀਂ ਦੇਖ ਲਓ।
ਹਾਂ।
ਤੇ ਉਰਲੀ ਅੱਖ ਦੀ ਗੱਲ ਕਰੀਏ ਫਿਰ?
ਇਹਦੇ ਚ ਸਾਡੇ ਤੋਂ ਪਤਾਸਾ ਹੀ ਨਹੀਂ ਪਿਆ ਬਾਈ ਯਾਰ। ਊਂ ਮੱਝ 'ਚ ਕੋਈ ਉਹ ਨਹੀਂ, ਦੁੱਧ ਇਹਦੇ 22 ਕਿਲੋ ਦਿੱਤਾ।
ਜੀ।
ਇਹ ਆਪਣੇ ਫਾਰਮ ਦੀ ਮੱਝ ਆ, ਤੀਜੇ ਸੂਏ ਮੱਝ ਨੇ ਸੂਣਾ। ਤੇ ਮਾੜਾ ਜਿਹਾ ਪਿੱਛੇ ਲਿਆ ਕੇ ਤੇ ਕੈਮਰਾ ਵੇਖੋ, ਫੇਰ ਦੱਸਿਓ ਕੀ ਹੈ ਕਿ ਨਹੀਂ।
ਵੇਖੋ ਦਰਸ਼ਕੋ, ਜਿਹੜੇ ਚੰਗੇ ਰਿਕਾਰਡ ਰਹੇ ਆ, ਜ਼ਿਆਦਾਤਰ ਸਮੱਧਰ ਗੋਡੀ ਵਾਲੀਆਂ ਦੇ ਚੰਗੇ ਰਿਕਾਰਡ ਰਹੇ ਆ। ਸਮੱਧਰ ਹਾਈਟ ਹੈ ਤੇ ਵੇਖੋ ਤੁਸੀਂ, ਓਡੀ ਕੁ ਮੱਝ ਆ ਤੇ ਓਡਾ ਵੱਡਾ ਹੀ ਝੋਲਾ ਲੱਗਿਆਗਾ। ਵੇਖੋ ਤੁਸੀਂ, ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਸੂਣ ਵਾਲੀ ਆ ਰਮਨ, ਜਗਜੀਤ ਜੇ ਇਹ।
ਵਾਹ ਜੀ ਵਾਹ, ਦਰਸ਼ਕੋ ਲੈ ਸੂਣ ਵਾਲੀ ਆ।
5-6 ਦਿਨ ਪਏ ਆ, ਇਹ ਤਾਂ ਮੱਝ ਤੋਂ ਬੈਠਾ ਨਹੀਂ ਜਾਣਾ ਜਿੱਦੇ ਇਹ ਸੂਣ ਤੇ ਆਈ।
ਵਾਹ ਜੀ ਵਾਹ, ਦੁੱਧ ਦੀ ਗੱਲ ਕਰੀਏ ਪਰ ਇਦੂੰ ਪਹਿਲਾਂ ਕੀ ਰਿਕਾਰਡ ਰਿਹਾ? ਮੋੜ ਲਾ ਸੱਜਣਾ, ਮੋੜ ਲਾ।
ਦੋ ਸੂਏ 22 ਕਿਲੋ ਚੋਇਆ, ਪਹਿਲੇ ਸੂਏ 18 ਕਿਲੋ, ਦੂਜੇ ਸੂਏ 22 ਕਿਲੋ ਇਹਦੇ ਥੱਲੋਂ।
ਵਾਹ ਜੀ ਵਾਹ। ਗੱਭਣ ਜਾ ਰਿਹਾ ਫਿਰ ਕਿਹੜੇ ਸੀਮਨ ਦੀ ਆ?
ਇਹ ਗੱਭਣ ਜਾਫਰਾਬਾਦੀ ਤੋਂ ਆ ਰਮਨ, ਇੱਥੇ ਸ਼ੈਰੀ ਢਿੱਲੋਂ ਬਾਈ ਆਪਣਾ।
ਜੀ।
ਬਠਿੰਡੇ, ਅਲਬਖਸ਼ ਘੋੜਾ ਜਿਨ੍ਹਾਂ ਕੋਲੇ।
ਓਕੇ।
ਉਹਨਾਂ ਕੋਲੇ ਸਾਹਣ ਆ, ਉਹਦੀ ਮਾਂ ਦਾ ਰਿਕਾਰਡ ਆ 31-32 ਕਿਲੋ। ਇਹ ਉਸ ਥਾਂ ਤੋਂ ਗੱਭਣ ਹੈ ਇਹ।
ਜੀ।
ਹਾਂ, ਡਾਇਰੈਕਟ।
ਵਾਹ ਜੀ ਵਾਹ।
ਸ਼ੈਰੀ ਢਿੱਲੋਂ ਵਾਲੇ ਤੋਂ ਬਾਈ ਤੋਂ।
ਜੀ, ਜੀ, ਜੀ।
MLA ਆਪਣੇ ਜਗਰੂਪ ਗਿੱਲ, ਉਹਨਾਂ ਦਾ ਭਾਣਜਾ।
ਰੇਟ ਦੀ ਗੱਲ ਕਰੀਏ ਫਿਰ ਰੇਟ ਕੀ ਹੋ ਜਾਊਗਾ ਪਰਮਿੰਦਰ ਇਹਦਾ?
ਇਹਦਾ ਜਗਜੀਤ ਰੇਟ 1,65,000 ਰੁਪਿਆ।
ਲੈ ਬਈ ਸੱਜਣੋ, 1,65,000 ਰੁਪਿਆ ਬਾਈ ਨੇ ਰੇਟ ਕੀਤਾ ਹੈ। ਤੇ ਉਰਲੀ ਅੱਖ ਜਿਹੜੀ ਥੋੜੀ ਜਿਹੀ ਕੇਰਾਂ ਵਾਈਟ ਹੈ, ਕੀ ਵੱਜ ਬੁੱਝ ਗਿਆ ਕੁਛ ਜੀ?
ਇਹ ਨਾ ਖੁੱਲੀਆਂ ਆਪਣੇ ਫਾਰਮ 'ਚ ਕਿਤੇ ਮੱਝ ਨੇ ਪੂਛ ਪਾਛ ਮਾਰੀ, ਉਹ ਇਹਨਾਂ ਨੂੰ ਬੰਦਿਆਂ ਨੂੰ ਪੰਜ ਚਾਰ ਵਾਰੀ ਕਹਿਦਾ ਪਤਾਸਾ ਪਾ ਦੋ, ਇਹਨਾਂ ਨੇ ਨਹੀਂ ਪਾਇਆ।
ਅੱਛਾ, ਟਾਈਮ ਨਹੀਂ ਲੱਗਤਾ ਆਪਕਾ ਫਿਰ, ਹੈਂ? ਲੈ ਬਈ ਸੱਜਣੋ, ਅੱਖ ਥੋੜੀ ਜਿਹੀ ਵਾਈਟ ਹੈ, ਜਿਹੜੀ ਗੱਲ ਕਹਾਂਗੇ ਉਹ ਗੱਲ ਨਿਬੜੂਗੀ।
ਮਾੜਾ ਕੈਮਰਾ ਨੇੜੇ ਕਰਕੇ ਦੇ
ਝੋਲਾ ਤੁਸੀਂ ਚੈੱਕ ਕਰਾ ਲਓ। ਜਿਹੜੇ ਬੰਦੇ ਹਵਾਨੇ ਨਹੀਂ ਝਾਕਣ ਲੱਗੇ ਤਾਂ ਇਕੱਲੇ ਹਵਾਨੇ ਨਹੀਂ ਝਾਕੀ ਜਾਣਗੇ। ਥਣ ਚਾਰ ਹੈ, ਕਹਿਰਾ ਕਹਿਰਾ ਥਣ ਹੈ। ਜਿਵੇਂ ਪੀੜ੍ਹੀ ਦੇ ਪਾਵਿਆਂ ਦੀ ਗੱਲ ਕਰੀਏ ਤਾਂ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਹੈ। ਤੇ ਹਜੇ ਪੁੜਿਆਂ ਤੋਂ ਵੀ ਤੁਸੀਂ ਜੱਜ ਕਰ ਸਕਦੇ ਹੋ ਵੀ ਮੱਝ ਨੇ ਹਜੇ ਪੁੜੇ ਵੀ ਤੋੜੇ ਨਹੀਂ ਤੇ ਝੋਲਾ ਸਾਰਾ ਤਕਰੀਬਨ ਹਜੇ ਵਾਲਾ ਜਿਹੜੇ ਉਹ ਕਵਰ ਕਰੂਗੀ।
1,65,000 ਬਾਈ ਨੇ ਦਰਸ਼ਕੋ ਰੇਟ ਕਰਤਾ, ਮਾਣ ਤਾਨ ਤੁਹਾਡਾ ਜ਼ਰੂਰ ਕਰੂਗਾ। ਬੰਨ੍ਹ ਦੇ ਵੀ ਸੱਜਣਾ ਇਹਨੂੰ ਇੱਕ ਸਾਈਡ ਤੇ।
ਉਹ ਹਜੇ ਅੰਦਰ ਹੀ ਖੜੀਆਂ ਜੇ, ਮਾਲ ਆਪਣੇ ਕੋਲੇ ਹੋਰ ਵੀ ਸੱਜਰ ਮੱਝਾਂ ਜੇ ਸੱਤ ਅੰਦਰ ਖੜੀਆਂ, ਅੱਠ।
ਜੀ।
ਆਪਣੇ ਕੋਲੇ ਹਰ ਵੇਲੇ 12-13 ਮੱਝਾਂ ਹੁੰਦੀਆਂ।
ਕਿੰਨਾ ਕੁ ਮਿੱਠਾ ਆਪਣੇ ਕੋਲੇ ਹੁੰਦਾ, ਕਿੱਥੋਂ ਕੁ ਤੱਕ ਦੇ ਰਹੇ
ਵੇਖੋ, ਆਪਾਂ ਲੱਖ ਤੋਂ ਲੈ ਕੇ ਵੱਡੇ ਬਾਈ 2.5 ਲੱਖ, 3 ਲੱਖ ਤੱਕ, 5 ਲੱਖ ਤੱਕ ਵੀ ਜਾ ਵੜਦੇ ਆ ਮੱਝ ਕੋਈ ਉਹ ਨਹੀਂ ਗੱਲ ਕਿ ਜਿੱਡੀ ਚੰਗੀ ਮੱਝ ਉੱਥੋਂ ਆਪਾਂ ਲੈ ਲੈਂਦੇ ਆ।
ਲੈ ਬਈ ਸੱਜਣੋ।
ਹਜੇ ਤੇ ਇੱਕ ਮੱਝ ਆਪਣੀ ਆ ਰਹੀ ਆ, ਉੱਥੇ ਸੂਈ ਸੀਗੀ ਤੇ ਉਹ ਬੰਦਾ ਲੈਣ ਗਿਆ, ਹੋਰ ਅੱਧੇ ਘੰਟੇ ਤੱਕ, ਘੰਟੇ ਤੱਕ ਆ ਜੂਗੀ। ਪਹਿਲੇ ਸੂਏ ਝੋਟੀ ਆ, ਬਹੁਤ ਚੰਗੀ, ਬਹੁਤ ਨਜਾਇਜ਼ ਚੰਗੀ ਝੋਟੀ ਲਈ ਆ।
ਲੈ ਬਈ ਸੱਜਣੋ, ਜਿਹੜਾ ਵੀ ਵੀਰ ਦੇ ਫਾਰਮ ਦੇ ਵਿੱਚ ਆ ਗਿਆ ਤੇ ਮੁੜ ਕੇ ਨਹੀਂ ਜਾਂਦਾ।
ਸੂਈ ਸਵਾਈ। ਹਾਂਜੀ ਹਾਂਜੀ
ਵੇਖੀ ਵੇਖ ਕੇ ਤਸੱਲੀ ਕਰਕੇ ਬਾਈ ਨਾਲ ਸੌਦਾ ਤੁਸੀਂ ਕਰ ਲਿਓ। ਨੰਬਰ ਵੀਰ ਦਾ ਪੱਟੀ ਤੇ ਚੱਲੀ ਜਾਂਦਾ। ਪਰਮਿੰਦਰ ਬਾਈ, ਸਾਡੇ ਦਰਸ਼ਕਾਂ ਨੂੰ ਵਿਸਤਾਰਪੂਰਵਕ ਤੁਸੀਂ ਜਾਣਕਾਰੀ ਦਿੱਤੀ ਆ।
ਹਾਂਜੀ ਹਾਂਜੀ।
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ
ਬਹੁਤ ਬਹੁਤ ਤੁਹਾਡਾ।